ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਨਵੇਂ ਦਿਨ ਨਵੇਂ ਵਲੋਗ ਨਾਲ ਤੁਹਾਡਾ ਮੇਰੇ ਚੈਨਲ ਤੇ ਬਹੁਤ ਸਵਾਗਤ ਹੈ ਦੋਸਤੋ। ਅੱਜ ਬੜੇ ਚਿਰਾਂ ਬਾਅਦ ਫੇਰ ਪੂਰੇ ਪਰਿਵਾਰ ਨਾਲ ਘੁੰਮਣ ਚੱਲੇ ਆਂ ਤੇ ਤੁਹਾਨੂੰ ਵੀ ਜਗ੍ਹਾ ਦਿਖਾਉਂਦੇ ਆਂ। ਇਟਲੀ ਪਮੇਸ਼ੀਆ ਵੱਲ ਕਸਤਲ ਰੋਮਾਨੋ ਜਾਣਾ ਆ ਤੇ ਬੱਚਿਆਂ ਨੇ ਥੋੜ੍ਹਾ ਇੰਜੋਏ ਕਰਨਾ ਹੈ। ਝੂਟੇ ਝਾਟੇ ਉੱਥੇ ਲੱਗੇ ਹੋਏ ਆ ਬੱਚਿਆਂ ਦੇ ਖੇਲਣ ਲਈ, ਬੱਚੇ ਖੇਲੂਗੇ। ਤੁਸੀਂ ਵੀ ਸਾਡੀ ਵੀਡੀਓ ਦੇਖਿਓ ਤੇ ਇੰਜੋਏ ਕਰਿਓ ਦੋਸਤੋ। ਸਾਡੇ ਫੁੱਲ ਬੂਟੇ ਜਿਹੜੇ ਲੱਗੇ ਆ, ਠੰਡ ਕਰਕੇ ਥੋੜ੍ਹੇ ਖਤਮ ਹੋ ਗਏ ਬੂਟੇ, ਹੁਣ ਨਵੇਂ ਲਿਆਉਣ ਵਾਲੇ ਹੋ ਗਏ ਆ ਤੇ ਨਵੇਂ ਬੂਟੇ ਲਿਆਵਾਂਗੇ। ਫੁਲਵਾੜੀ ਫੇਰ ਦੁਬਾਰਾ ਹਰੀ ਭਰੀ ਕਰਾਂਗੇ। ਇਹ ਸਾਡੇ ਆਲੇ ਦੁਆਲੇ ਦਾ ਆ, ਗੈਲਰੀ 'ਚ ਉਹਦੀ ਦਾ। ਓ ਹਾਂ ਭਗਵਾਨੇ, ਕਿੱਦਾਂ ਤਿਆਰ ਹੋਈ ਆ ਜਾਣ ਲਈ?
ਅੱਜ ਘੁਮਾ ਕੇ ਲਿਆਈਏ ਤੁਹਾਨੂੰ।
ਹਾਂ, ਆਹ ਸਾਡੀ ਜੱਪੀ ਵੀ ਆ ਗਈ ਆ, ਜੱਪੀ ਵੀ ਤਿਆਰ ਹੋ ਗਈ ਆ।
ਜੱਪੀ, ਬਾਏ ਬਾਏ ਕਰ ਦੇ।
ਜੱਪੀ, ਬਾਏ।
ਬਾਏ। ਵਾਓ, ਜੱਪੀ ਮੇਰੀ ਤੇ ਟੋਲ ਬਣ ਗਈ ਨੀ ਮਾਂ।
ਅਕਾਲ, ਤਿਆਰ ਹੋ ਗਏ, ਕਿੱਥੇ ਘੁੰਮੀ ਕਰਨ ਚੱਲੇ ਆ? ਕੀ ਕਰਨਾ ਉੱਥੇ, giocare?
Sì. ਘੁੰਮੀ ਘੁੰਮੀ।
ਘੁੰਮੀ ਘੁੰਮੀ ਵੀ?
Sì, Kastel Romano.
ਹਾਂ। ਦਾਦੀ ਮਾਂ ਵੀ ਹੋ ਗਈ ਤਿਆਰ?
ਹੋਰ ਕਿਆ, ਕਾਸਤਲ ਰੋਮਾਨੋ ਘੁੰਮਣ ਚੱਲੇ ਅੱਜ ਬੱਚਿਆਂ ਦੇ ਨਾਲ।
ਅਕਾਲ ਚੱਲਾ ਵੇ ਘੁੰਮੀ ਘੁੰਮੀ ਕਰਨ। ਦਾਦੂ ਨੂੰ ਵੀ ਲੈ ਕੇ ਜਾਣਾ?
ਇੱਥੇ ਨਹੀਂ ਪੈਰ ਰੱਖੋ, ਇੱਥੇ ਨਹੀਂ ਪੈਰ ਰੱਖੀਂ। ਇੱਥੇ ਨਾ ਰੱਖੀਂ ਯਾਰ। ਜਾਣ ਕੇ ਪੈਰ ਮੇਰੇ ਹੱਥ ਤੇ ਮਾਰਿਆ ਇਹਨੇ।
ਡਾਕਟਰ ਵੀ ਚਲ ਗਏ। ਇੰਡੀਆ ਵਾਂਗੂ ਥੋੜ੍ਹੀ ਤੇ ਕਹਿ ਆਰਾਮ آہ گرم کر دے۔
Up, vieni qua. Vieni qua, vieni qua.
ਜੱਪ।
ਆ ਜਾ ਇੱਧਰ।
ਬਾਏ। ਬਾਏ ਕਰ ਦੇ, ਬਾਏ।
ਅਕਾਲ।
Dai.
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 ਜੱਪੀ, ਕੀ ਲਿਆ ਤੂੰ? ਕੀ ਲਿਆ?
Dai.
ਤਾਈ ਲਿਆ।
ਕਹਿੰਦੀ ਮੈਂ ਦਾਈ ਆ।